ਪਾਠ 15, ਆਪੋ ਆਪਣਾ ਹਿੱਸਾ। ਇੱਕ ਵਾਰੀ ਇੱਕ ਕਾਂ ਤੇ ਚਿੜੀ ਦੀ ਦੋਸਤੀ ਹੋ ਗਈ। ਉਹ ਦੋਵੇਂ ਮਿਲ ਕੇ ਦਾਣਾ ਚੁਗਦੇ ਤੇ ਜੋ ਕੁਝ ਲੱਭਦਾ ਉਸ ਨੂੰ ਵੰਡ ਕੇ ਖਾਂਦੇ। ਜਿੱਥੇ ਚਿੜੀ ਨੂੰ ਦਾਣੇ ਲੱਭਦੇ ਤਾਂ ਉਹ ਕਾਂ ਨੂੰ ਆਪਣੇ ਕੋਲ ਬੁਲਾ ਲੈਂਦੀ ਤੇ ਜੇ ਕਾਂ ਨੂੰ ਕੁਝ ਮਿਲਦਾ ਤਾਂ ਉਹ ਕਾਂ ਕਾਂ ਕਰਕੇ ਚਿੜੀ ਨੂੰ ਬੁਲਾ ਲੈਂਦਾ। ਚਿੜੀ ਤੇ ਕਾਂ ਦੀ ਇਹ ਦੋਸਤੀ ਦੂਜੇ ਪੰਛੀਆਂ ਨੂੰ ਬਿਲਕੁਲ ਚੰਗੀ ਨਾ ਲੱਗਦੀ, ਪਰ ਕਾਂ ਤੇ ਚਿੜੀ ਆਪੋ ਵਿੱਚ ਬਹੁਤ ਖੁਸ਼ ਸਨ। ਭਾਵੇਂ ਉਹ ਦੋਵੇਂ ਚੰਗੇ ਦੋਸਤ ਸਨ, ਫਿਰ ਵੀ ਚਿੜੀ ਆਕਾਰ ਵਿੱਚ ਛੋਟੀ ਸੀ ਤੇ ਕਾਂ ਵੱਡਾ। ਉਹ ਅਕਸਰ ਚਿੜੀ ਦਾ ਹਿੱਸਾ ਵੀ ਖਾ ਜਾਂਦਾ। ਚਿੜੀ ਉਸ ਨੂੰ ਆਖਦੀ ਕਿ ਹਮੇਸ਼ਾ ਆਪੋ ਆਪਣਾ ਹਿੱਸਾ ਹੀ ਖਾਣਾ ਚਾਹੀਦਾ ਹੈ, ਪਰ ਕਾਂ ਉਸ ਦੀ ਕੋਈ ਪਰਵਾਹ ਨਾ ਕਰਦਾ। ਚਿੜੀ ਨੂੰ ਕਾਂ ਦੀ ਇੱਕ ਹੋਰ ਗੱਲ ਚੰਗੀ ਨਹੀਂ ਸੀ ਲੱਗਦੀ, ਉਹ ਸੀ ਕਾਂ ਦਾ ਆਲਸ। ਅਸਲ ਵਿੱਚ ਕਾਂ ਲਾਪਰਵਾਹ ਹੋਣ ਦੇ ਨਾਲ-ਨਾਲ ਆਲਸੀ ਵੀ ਸੀ। ਉਹ ਕਈ ਵਾਰੀ ਚਿੜੀ ਦੇ ਬੁਲਾਉਣ ਉੱਪਰ ਨਾ ਜਾਂਦਾ। ਉਧਰ ਚਿੜੀ ਨੇ ਦੇਖਿਆ ਕਿ ਹਰ ਰੋਜ਼ ਦਾਣੇ ਲੱਭਣੇ ਤੇ ਚੁਗਣੇ ਬਹੁਤ ਮੁਸ਼ਕਲ ਕੰਮ ਹੈ। ਕਈ ਵਾਰੀ ਦਾਣੇ ਚੁਗਣ ਲਈ ਉਸ ਨੂੰ ਦੂਰ ਜਾਣਾ ਪੈਂਦਾ। ਕਾਂ ਹਮੇਸ਼ਾ ਉਸ ਦੇ ਨਾਲ ਨਾ ਜਾਂਦਾ। ਚਿੜੀ ਨੇ ਦੇਖਿਆ ਕਿ ਕਿਸਾਨ ਇਸ ਤਰ੍ਹਾਂ ਨਹੀਂ ਕਰਦੇ। ਉਹ ਖੇਤ ਵਿੱਚ ਦਾਣੇ ਬੀਜਦੇ ਹਨ, ਦਾਣਿਆਂ ਤੋਂ ਬੂਟੇ ਉਗਦੇ ਹਨ ਤੇ ਫਿਰ ਬੂਟਿਆਂ ਉੱਪਰ ਦਾਣੇ ਲੱਗਦੇ ਹਨ। ਇਹ ਤਰੀਕਾ ਠੀਕ ਸੀ। ਇੱਕ ਦਿਨ ਉਸ ਨੂੰ ਮੱਕੀ ਦਾ ਇੱਕ ਦਾਣਾ ਲੱਭਿਆ। ਇੱਕੋ ਦਾਣਾ ਸੀ, ਉਸ ਨੂੰ ਵੰਡਿਆ ਨਹੀਂ ਸੀ ਜਾ ਸਕਦਾ। ਸੋ ਚਿੜੀ ਨੇ ਸੋਚਿਆ ਕਿ ਕਾਂ ਦੀ ਮਦਦ ਨਾਲ ਉਸ ਨੂੰ ਇਹ ਦਾਣਾ ਜ਼ਮੀਨ ਵਿੱਚ ਬੀਜ ਦੇਣਾ ਚਾਹੀਦਾ ਹੈ। ਉਸਨੇ ਕਾਂ ਨੂੰ ਦਾਣਾ ਬੀਜਣ ਵਿੱਚ ਮਦਦ ਕਰਨ ਲਈ ਕਿਹਾ, "ਕਾਵਾਂ, ਆ ਆਪਾਂ ਇਹ ਦਾਣਾ ਜ਼ਮੀਨ ਵਿੱਚ ਬੀਜ ਦੇਈਏ।" ਕਾਂ ਨੇ ਕਿਹਾ, "ਨਾ ਚਿੜੀਏ, ਮੈਂ ਵਿਹਲਾ ਨਹੀਂ, ਅਸੀਂ ਕਾਵਾਂ ਨੇ ਤਾਂ ਮੇਲੇ ਦੇਖਣ ਜਾਣਾ।" ਚਿੜੀ ਨੇ ਦੂਜੇ ਦਿਨ ਫਿਰ ਕਿਹਾ, ਪਰ ਕਾਂ ਨੇ ਉੱਤਰ ਦਿੱਤਾ, "ਨਾ ਚਿੜੀਏ, ਮੇਰੀ ਚੁੰਝ ਟੁੱਟ ਜਾਊ, ਮਿੱਟੀ ਤਾਂ ਹੈ ਸਖਤ ਬੜੀ।" ਚਿੜੀ ਚੁੱਪ ਕਰ ਗਈ। ਕੁਝ ਦਿਨਾਂ ਬਾਅਦ ਬਹੁਤ ਮੀਂਹ ਪਿਆ। ਚਿੜੀ ਨੇ ਫਿਰ ਕਿਹਾ, "ਕਾਵਾਂ, ਮੀਂਹ ਨਾਲ ਜ਼ਮੀਨ ਨਰਮ ਹੋ ਗਈ ਹੈ, ਚੱਲ ਆਪਾਂ ਦਾਣਾ ਬੀਜ ਆਈਏ।" ਪਰ ਕਾਂ ਨੇ ਫਿਰ ਕੋਈ ਹੋਰ ਬਹਾਨਾ ਬਣਾ ਲਿਆ। ਚਿੜੀ ਵਿਚਾਰੀ ਨੂੰ ਇਕੱਲਿਆਂ ਹੀ ਜ਼ਮੀਨ ਨੂੰ ਪੁੱਟ ਕੇ ਉਸ ਵਿੱਚ ਆਪਣਾ ਦਾਣਾ ਬੀਜਣਾ ਪਿਆ। ਉੱਧਰ ਕਾਂ ਮੀਂਹ ਪੈਣ ਤੋਂ ਬੜਾ ਖੁਸ਼ ਸੀ। ਉਹ ਦੂਜੇ ਕਾਵਾਂ ਨਾਲ ਅਸਮਾਨ ਉੱਪਰ ਕਾਂ-ਕਾਂ ਕਰਦਾ ਹੋਇਆ ਚੱਕਰ ਲਾਉਂਦਾ ਰਿਹਾ। ਕੁਝ ਦਿਨਾਂ ਬਾਅਦ ਉਹ ਦਾਣੇ 'ਚੋਂ ਨਿੱਕਾ ਜਿਹਾ ਪੌਦਾ ਉੱਗਿਆ। ਧਰਤੀ ਨੇ ਚਿੜੀ ਦੇ ਦਾਣੇ ਨੂੰ ਮੱਕੀ ਦਾ ਬੂਟਾ ਬਣਾ ਦਿੱਤਾ ਤੇ ਉਸ ਬੂਟੇ ਉੱਪਰ ਮੱਕੀ ਦੀਆਂ ਛੱਲੀਆਂ ਲੱਗੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਕੁੱਲ ਸੱਤ ਛੱਲੀਆਂ ਉਸ ਬੂਟੇ ਉੱਪਰ ਲੱਗੀਆਂ। ਚਿੜੀ ਹਰ ਰੋਜ਼ ਉਸ ਬੂਟੇ ਉੱਪਰ ਬੈਠ ਕੇ ਆਪਣੀਆਂ ਛੱਲੀਆਂ ਦੀ ਰਾਖੀ ਕਰਦੀ।
ਛੱਲੀਆਂ ਨੂੰ ਖਾਣ ਲਈ ਤੋਤੇ ਆਉਂਦੇ, ਪਰ ਨਿੱਕੀ ਜਿਹੀ ਚਿੜੀ ਨੇ ਆਪਣੇ ਬੂਟੇ ਦੀ ਪੂਰੀ ਰਾਖੀ ਰੱਖੀ। ਉਸਨੇ ਕਾਂ ਨੂੰ ਮਦਦ ਕਰਨ ਲਈ ਕਿਹਾ, ਪਰ ਕਾਂ ਨੇ ਉਸ ਦੀ ਕੋਈ ਗੱਲ ਨਾ ਮੰਨੀ। "ਰਾਖੀ ਕਰਨ ਨਾਲ ਦਾਣੇ ਨਹੀਂ ਮਿਲਦੇ," ਉਹ ਚਿੜੀ ਨੂੰ ਆਖਦਾ। ਇੱਕ ਦਿਨ ਚਿੜੀ ਨੇ ਦੇਖਿਆ ਕਿ ਛੱਲੀਆਂ ਨੂੰ ਦਾਣੇ ਪੈ ਗਏ ਹਨ। ਉਹ ਬਹੁਤ ਖੁਸ਼ ਹੋਈ। ਉਹ ਕਾਂ ਨੂੰ ਦੱਸਣਾ ਚਾਹੁੰਦੀ ਸੀ ਕਿ ਚੱਲ ਆਪਾਂ ਛੱਲੀਆਂ ਤੋੜ ਕੇ ਉਸ ਦੇ ਦਾਣੇ ਕੱਢ ਲਈਏ। ਕਾਂ ਨੂੰ ਚਿੜੀ ਦੀ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਸੀ। ਆਖਰ ਚਿੜੀ ਨੇ ਸਾਰਾ ਕੰਮ ਇਕੱਲਿਆਂ ਹੀ ਕੀਤਾ। ਉਸਨੇ ਬੜੀ ਮਿਹਨਤ ਨਾਲ ਛੱਲੀਆਂ ਤੋੜੀਆਂ ਤੇ ਉਹਨਾਂ ਤੋਂ ਦਾਣੇ ਵੱਖ ਕੀਤੇ। ਕੰਮ ਕਰਦੀ ਨੂੰ ਉਸ ਨੂੰ ਸਵੇਰ ਤੋਂ ਸ਼ਾਮ ਹੋ ਗਈ। ਜਦੋਂ ਉਸ ਨੇ ਕੰਮ ਖਤਮ ਕੀਤਾ ਤਾਂ ਉਸ ਦੇ ਕੋਲ ਦੋ ਢੇਰੀਆਂ ਲੱਗ ਗਈਆਂ, ਇੱਕ ਢੇਰੀ ਦਾਣਿਆਂ ਦੀ ਤੇ ਦੂਜੀ ਢੇਰੀ ਛੱਲੀਆਂ ਦੇ ਛਿਲਕੇ ਤੇ ਬਾਕੀ ਰਹਿੰਦ ਖੂੰਹਦ ਦੀ। ਚਿੜੀ ਨੇ ਸਾਹ ਲਿਆ ਹੀ ਸੀ ਕਿ ਉੱਥੋਂ ਕਾਂ ਵੀ ਪਹੁੰਚ ਗਿਆ। ਉਸਨੇ ਚਿੜੀ ਨੂੰ ਕਿਹਾ, "ਵਾਹ, ਐਨੇ ਸਾਰੇ ਦਾਣੇ! ਇਸ ਵਿੱਚ ਮੇਰਾ ਹਿੱਸਾ ਕਿਹੜਾ ਹੈ?" ਚਿੜੀ ਨੇ ਕਿਹਾ, "ਜੋ ਵੀ ਕੁਝ ਹੋਇਆ ਹੈ, ਆਪਾਂ ਦੋ ਹਿੱਸੇ ਕਰ ਲੈਂਦੇ ਹਾਂ।" ਪਰ ਕਾਂ ਨੂੰ ਇਹ ਮਨਜ਼ੂਰ ਨਹੀਂ ਸੀ। ਉਸਨੇ ਦਾਣਿਆਂ ਵਾਲੀ ਢੇਰੀ ਉੱਪਰ ਆਪਣਾ ਹੱਕ ਜਮਾ ਲਿਆ। ਉਹ ਦਾਣਿਆਂ ਵਾਲੀ ਢੇਰੀ ਉੱਪਰ ਚੜ੍ਹ ਕੇ ਬੈਠ ਗਿਆ। "ਦੋ ਢੇਰੀਆਂ ਬਣੀਆਂ ਹੋਈਆਂ ਹਨ, ਇੱਕ ਢੇਰੀ ਤੇਰੀ ਤੇ ਇੱਕ ਢੇਰੀ ਮੇਰੀ," ਕਾਂ ਨੇ ਆਖਿਆ। ਚਿੜੀ ਨੇ ਕਿਹਾ ਕਿ ਮੈਨੂੰ ਬਹੁਤ ਮਿਹਨਤ ਕਰਨੀ ਪਈ ਹੈ, ਸੋ ਵੱਡੀ ਢੇਰੀ ਮੇਰੀ ਤੇ ਛੋਟੀ ਢੇਰੀ ਉਹ ਆਪ ਲੈ ਲਵੇਗਾ। ਚਿੜੀ ਨੇ ਬਹੁਤ ਸਮਝਾਇਆ, ਪਰ ਕਾਂ ਨੇ ਇੱਕ ਨਾ ਮੰਨੀ। ਬੱਦਲਾਂ ਨੂੰ ਇਹ ਦੇਖ ਕੇ ਬੜਾ ਗੁੱਸਾ ਚੜ੍ਹਿਆ। ਉਹਨਾਂ ਨੇ ਇੱਕ ਵਾਰ ਫੇਰ ਮੀਂਹ ਪਾਉਣ ਦਾ ਫੈਸਲਾ ਕੀਤਾ। ਮੀਂਹ ਨਾਲ ਗੜੇ ਵੀ ਸ਼ੁਰੂ ਹੋ ਗਏ। ਚਿੜੀ ਸਿਰ ਲੁਕਾਉਣ ਲਈ ਮੱਕੀ ਦੇ ਛਿਲਕਿਆਂ ਦੇ ਹੇਠਾਂ ਵੜ ਗਈ, ਪਰ ਕਾਂ ਡਟ ਕੇ ਬੈਠਾ ਰਿਹਾ। ਚਿੜੀ ਨੇ ਉਸ ਨੂੰ ਆਪਣੇ ਨਾਲ ਹੀ ਲੁਕ ਜਾਣ ਲਈ ਕਿਹਾ, ਪਰ ਕਾਂ ਆਪਣੀ ਜਿੱਦ ਉੱਪਰ ਅੜਿਆ ਰਿਹਾ। ਜਦੋਂ ਮੀਂਹ ਰੁਕਿਆ, ਚਿੜੀ ਬਾਹਰ ਨਿਕਲੀ। ਉਸਨੇ ਦੇਖਿਆ ਕਿ ਕਾਂ ਦਾਣਿਆਂ ਦੀ ਢੇਰੀ ਉੱਪਰ ਹੀ ਮਰਿਆ ਪਿਆ ਹੈ। ਗੜਿਆਂ ਨੇ ਉਸ ਦੀ ਜਾਨ ਲੈ ਲਈ ਸੀ। ਚਿੜੀ ਨੇ ਕਾਂ ਨੂੰ ਖਿੱਚ ਕੇ ਛਿਲਕਿਆਂ ਦੀ ਢੇਰੀ ਹੇਠ ਕਰ ਦਿੱਤਾ।